ਨਮਤੇ ਸਿੰਘ ਕਿਹੜਾ ਪਿੰਡ ਹੈ ਪਿੰਡ ਹਰ ਰੰਗਪੁਰਾ ਜੀ ਇਹ ਕਿਹਦੀ ਖਾਸ ਜਗਾ ਜੰਗਲ ਦੀ ਜੰਗਲ ਚ ਬਖ ਬਖ ਕਿਹਦੀ ਇਹ ਜਗਾ ਜੀ ਬਾਬੇ ਭਾਈ ਭਗਤ ਦੀ ਜਗਾ ਜੀ ਡੇਰਾ ਭਿਆਣਾ ਸਾਹਿਬ ਗਵਿੰਦਪੁਰਾ ਹਰ ਹਰੰਗਪੁਰਾ ਜ਼ਿਲ੍ਹਾ ਬਠਿੰਡਾ ਜੀ ਇਹ ਜਗਾ ਦੇ ਵਿੱਚ ਮਤਲਬ ਐ ਲਾ ਲੋ ਜਿਹੜੀ ਆਪਾਂ ਜਗਾ ਤੇ ਖੜੇ ਆ 50 ਤੋਂ 52 ਕਿਸਮਾਂ ਤਾਂ ਲੱਗੀਆਂ ਹੋਈਆਂ ਪੰਚਾਇਤ ਵੱਲੋਂ ਅਸੀਂ ਬਾਬਾ ਜੀ ਦੇ ਸਹਿਯੋਗ ਨਾਲ ਲਾਈਆਂ ਹੋਈਆਂ ਜੀ ਤਾਂ ਜਿਹੜੇ ਕੀ ਪੁਰਾਣੇ ਪ੍ਰਾਤਨ ਦਰਖਤ ਹੈਗੇ ਸਾਡੇ ਜਿਵੇਂ 베ਰੀ ਝੰਡ ਕਰੀਰ ਆ ਬਾਣ ਆ ਗਿਆ ਜੀ ਇਹ ਸਾਡੇ ਪੁਰਾਣੇ ਪ੍ਰਾਤਨ ਦਰਖਤ ਇੱਥੇ ਹੈਗੇ ਪਹਿਲਾਂ ਜੀ ਤੇ ਜਿਹੜੇ ਨਵੇਂ ਲਾਏ ਹੋਏ ਇਹਨਾਂ ਦੇ ਵਿੱਚ ਜਿਵੇਂ ਰੂੜਿਆ ਵਗੈਰਾ ਹੋ ਗਿਆ ਜਿਵੇਂ ਜਾਂ ਸਾਗਮਣ ਹੋ ਗਿਆ ਸਤਪੱਤੀ ਐ ਰੇਰੂ ਐ ਪਿਲਕਨ ਐ ਜੀ ਇਹ ਮੇਰੀ ਲਾਈ ਹੋਈ ਐ ਜੀ ਅਸੀਂ ਤਾਂ ਭੇੜਾ ਔਲਾ ਇਦਾਂ ਦੀ ਮਹਿੰਦੀ ਹੋ ਗਈ ਜੀ ਮਤਲਬ ਬਹੁਤ ਕਿਸਮਾਂ ਲੱਗੀਆਂ ਹੋਈਆਂ ਨੇ ਸਾਡੀਆਂ ਇੱਥੇ ਇਹ ਅੱਛਾ ਫਰਕ ਕੀ ਪੈਂਦਾ ਜਿਵੇਂ ਗਰਮੀ ਵਾਧੀ ਚੱਲੀ ਹੈ ਇਹਨਾਂ ਨਾਲ देखो जी ਇਹਨਾਂ ਨਾਲ ਜੀ ਮਤਲਬ ਜਿਹੜਾ ਟੈਂਪਰੇਚਰ ਹੈ ਇੱਥੇ ਜੇ ਆਪਾਂ ਸ਼ਹਿਰ ਦੀ ਗੱਲ ਕਰ ਗਏ ਤੇ ਸ਼ਹਿਰ ਘਟੋ ਘਟ ਇਸ ਟਾਈਮ 40 ਵੀ ਵਾਲੀ ਟੈਂਪਰੇਚਰ ਹੋਊਗਾ ਇੱਥੇ ਫਿਰ ਵੀ ਪੰਜ ਚਾਰ ਉਸ ਨੂੰ ਘਟ ਹੋਊਗਾ 35 36 ਟੈਂਪਰੇਚਰ ਹੋਣ ਦੇ ਹਿਸਾਰ ਹੋਣਗੇ ਇੱਥੇ ਜੀ ਅੱਛਾ ਬਾਹਰੋਂ ਆਂਦੇ ਬੱਚੇ ਆ ਕੋਈ ਹੋਰ ਜਿਵੇਂ ਬਾਹਰੋਂ ਜਿਵੇਂ ਪੰਜਾਬ ਤੋਂ ਤਾਂ ਜਿਹੜੇ ਲਾਗੇ ਲਾਗੇ ਹੈਗੇ ਆਉਂਦੀ ਹੈ ਹਰਿਆਣੇ ਤੋਂ ਵੀ ਬਹੁਤ ਆਉਂਦੇ ਜੀ ਰਾਜਸਥਾਨ ਤੋਂ ਲੋਕ ਆਉਂਦੇ ਆ ਜੀ ਬਹੁਤ ਦੂਰੋਂ ਲੋਕ ਇਹਨੂੰ ਦੇਖਣ ਆਦੇ ਜਗਹ ਨੂੰ ਜੀ ਕਿਉਂਕਿ ਇੱਥੇ ਜਿਹੜਾ ਵਾਤਾਵਰਨ ਹੈ ਬਹੁਤ ਸੁਭਾਵਨਾ ਵਾਤਾਵਰਨ ਹੈ ਜੀ ਤੇ ਇਹ ਲੰਗਰ ਪਾਣੀ ਦਾ ਜਾਂ ਹੋਰ ਸਾਰੇ ਇੱਥੇ ਵਰੋਂਦਾ ਹੈਗੇ ਨੇ। ਸਾਂਸ ਸੰਭਾਲੇ ਦੀ ਕਿੰਨੀ ਫਿਰ ਕੌਮ ਪਿੰਡਾਂ ਲੈ ਕੇ ਆ ਸਾਂਸ ਸੰਭਾਲ ਜਿਹੜੇ ਪਿੰਡ ਦੇ ਵਿੱਚ ਸਾਡੇ ਸੇਵਾਦਾਰ ਆ ਜੀ ਜਾਂ ਨਿਰਗਾ ਟੀਮ ਹੈਗੀਆਂ ਜੀ ਜਾਂ ਕਲਾਬ ਵਾਲੇ ਮੁੰਡੇ ਹੈਗੇ ਆ ਉਹ ਕਰਦੇ ਆ ਜੀ ਜਾਂ ਜਿਹੜੇ ਬਾਬਾ ਜੀ ਦੇ ਇੱਥੇ ਸੇਵਾਦਾਰ ਹੈਗੇ ਨੇ ਉਹ ਕਰਦੇ ਆ ਜੀ ਕਿੰਨੇ ਕੁ ਜ਼ਮੀਨ ਹੈ ਕਰੀਬ ਜ਼ਮੀਨ ਵਿੱਚ ਜਮੀਨ ਪੁਰਾਣੀ ਅਸੀਂ ਤਾਂ 500 ਕਹਿੰਦੇ ਹੁੰਦੇ ਸੀਗੇ ਜਿਹਨੂੰ ਤਾਂ ਹੁਣ ਮਤਲਬ ਉਸ ਹਿਸਾਬ ਨਾਲ ਮਤਲਬ ਕਿਲਾ ਪਟਕ ਨਾਲ ਦਾ ਕਰ ਦੋ ਸਾਨੂੰ ਥੋੜੀ ਜੂਸ ਸਾਨੂੰ ਉਹ ਘਟਾਇੀ ਸੀ ਤਾਂ 500 ਏਕੜ ਜਮੀਨ ਪਕਾਈ ਹੁੰਦੀ ਪਹਿਲਾਂ ਪੁਰਾਣੀ ਉਹ ਚੀਜ਼ ਹੈ ਮੇਰਾ ਨਾਮ ਮਹੀ ਕਿਹੜੇ ਪਿੰਡ ਦਾ ਮੇਰਾ ਪਿੰਡ ਹ ਰੰਗਪੁਰਾ ਗਵਿੰਦਪੁਰਾ ਅੱਛਾ ਇੱਥੇ ਖਾਸੀਤ ਕੀ ਹੈ ਧਰਮੇ ਚ ਲੋਕ ਵੀ ਆ ਰਹੇ ਨੇ ਕਿ ਜੰਗਲ ਹੈ ਜੰਗਲ ਦੀ ਖਾਸੀਤ ਇੱਥੇ ਖਾਸੀਤ ਇਹ ਹੈ ਜੀ ਮਤਲਬ ਕਿ ਇੱਕ ਤਾਂ ਦਰਖਤ ਹਰੇ ਭਰੇ ਜੀ ਬਹੁਤ ਜਿਆਦਾ ਦਰਖਤ ਨਹੀਂ ਹੈ ਇੱਥੇ ਇੱਥੇ 52 ਕਿਸਮ ਦੇ ਦਰਖਤ ਨੇ ਜੀ ਤੇ ਜੋ ਮਤਲਬ ਕਿ ਇੱਥੇ ਟੈਂਪਰੇਚਰ ਵੀ ਘਟਾ ਹੈ ਤੇ ਇੱਕ ਜੋ ਵੀ ਇੱਥੇ ਆਉਂਦਾ ਇੱਥੇ ਸਕੂਨ ਮਹਿਸੂਸ ਹੁੰਦਾ ਹੈ ਠੰਡਕ ਮਹਿਸੂਸ ਹੁੰਦੀ ਹੈ ਬੈਠ ਰਹਿੰਦੇ ਨੇ ਇੱਥੇ ਕੇ ਅਸੇ ਲੋਕਾਂ ਦੇ ਦੇਖਣ ਇਹਨੂੰ ਬੱਚੇ ਆ ਗਰਮੀ ਦੇ ਜਿਵੇਂ ਛੁੱਟੀਆਂ ਦੇ ਦਿਨ ਚੱਲ ਰਹੇ ਹਾਂਜੀ ਹਾਂਜੀ ਬਹੁਤ ਆ ਰਹੇ ਆ ਜੀ ਛੁੱਟੀਆਂ ਦੇ ਮਤਲਬ ਕਿ ਦਿਨ ਜੇ ਬੱਚੇ ਆ ਰਹੇ ਆ ਮਤਲਬ ਕਿ ਹੋਰ ਵੀ ਟੂਰ ਆ ਰਹੇ ਆ ਇੱਥੇ 12 ਤੋਂ ਬਈ ਜੀ ਟੈਂਪਰੇਚਰ ਦਾ ਸ਼ਹਿਰ ਨਾਲੋਂ ਕਿੰਨਾ ਜ਼ਿਆਦਾ ਹੈ ਸ਼ਹਿਰ 'ਚ 45 ਦੇ ਰਿਹਾ ਇੱਥੇ 34 35 ਡਿਗਰੀ ਹੈ ਜੀ ਅੱਛਾ ਅਰ 10 ਡਿਗਰੀ ਘੱਟ ਜੀ ਜੀ ਇੱਥੇ ਦਰਖਤ ਕਿਹੜੇ-ਕਿਹੜੇ ਕਿਸਮ ਦੇ ਲੱਗੇ ਹੋਏ ਨੇ ਇੱਥੇ ਦਰਖਤ ਜਿਵੇਂ ਮਤਲਬ ਕਿ ਬਾਣ ਲਾਲੋ ਜੰਡ ਕਰੀਰ ਸਹੰਜਨਾ ਤੇ ਸਾਗਵਾਨ ਹੋ ਗਈ ਭੇੜੇ ਹੋ ਗਏ ਜੀ ਪਿਲਕਣ ਹੋ ਗਈ ਜੰਗਲੀ ਕਹਿੰਦੇ ਨੇ ਇੱਕ ਤੇ ਮਤਲਬ ਕਿ ਉਹ ਸੁੱਕ ਚੈਨ ਹੋ ਗਿਆ ਜੀ ਕਾਫੀ ਤਕਰੀਬਨ ਬਹੁਤ ਜਿਆਦਾ ਭਵਨ ਜਾ ਕੇ ਸਮਝਦਾ ਹਟਾਈ ਬੁੱਟੇ ਨਗੜਦੇ ਰਹਿੰਦੇ ਨੇ ਬਾਈ ਜੀ ਪਾਣੀ ਤਾਂ ਨਹੀਂ ਪਾਉਨੇ ਆ ਸੇਵਾ ਬਹੁਤ ਕਰਦੇ ਤੇ ਹਵਾ ਲੱਗਦੀ ਆ ਬੈਠੇ ਰਹਿੰਦੇ ਜਦੋਂ ਸਾਡਾ ਟਾਈਮ ਹੋ ਜਾਂਦਾ 1 ਵਜੇ ਬਹੁਤ ਇੱਥੇ ਆਰਾਮ ਕਿੰਨਾ ਕੁ ਮਿਲਦਾ ਬਹੁਤ ਵਧੀਆ ਠੰਡ ਬੁੱਟੇ ਤਾਂ ਹੁਣ ਮੇਰੇ ਨਹੀਂ ਇੰਨਾ ਜਾਗ ਰਹਿੰਦੇ ਆ ਅੱਜ ਬੰਦੀ ਬੰਦੀ ਆ ਰੇਰੂਆ ਰੂੜਾ ਤੇ ਆਹੋ ਆ ਜਾਂਡ ਜੁੰਡਾ ਵਧੀਆ ਲੱਗਦਾ ਮਾਹ ਹਾਂ ਵਧੀਆ ਬਹੁਤ ਵਧੀਆ ਬਈ ਹਾਂ ਬਹੁਤ ਵਧੀਆ ਉਹ ਤਾਂ ਜਾਣਿਆ ਸੀ ਉਧਰ ਬਹੁਤ ਲੱਗਿਆ ਸਾਡੇ ਬੁੱਟੇ ਅਸੀਂ ਆਪ ਲਾਇਆ ਬਹੁਤ ਕੱਟੇ ਬਹੁਤ ਫਰਕ ਆ ਇੱਥੇ ਤਾਂ 30 35 ਡਿਗਰੀ ਤਾਪ ਮੰਦੇ ਹਾਂ ਹਾਂ ਬਹੁਤ ਫਰਕ ਆ ਬਈ